ਕੁਲਵਿੰਦਰ ਕੌਰ ਨੂੰ ਅੱਜ ਆਪਣੀ ਮਾਂ ਯਾਦ ਆ ਗਈ ਹੈ। ਖਾਲਿਸਤਾਨੀ ਇੱਕ ਹੋਰ ਵੋਟਾਂ ਦੇ ਵਿੱਚ ਖੜਾ ਹੋਵੇਗਾ। ਕੁਲਵਿੰਦਰ ਕੌਰ ਹੁਣ ਵੋਟਾਂ ਲੜਨ ਜਾ ਰਹੀ ਹੈ। ਇਹ ਬਿਆਨ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਦਿੱਤੇ ਗਏ ਨੇ, ਸਵਾਲ ਖੜੇ ਕਰ ਦਿੱਤੇ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਖਾਲਿਸਤਾਨ ਕਹਿ ਕੇ ਜਿਹੜਾ ਕਿ ਪੰਜਾਬੀਆਂ ਦੇ ਉੱਤੇ ਫਿਰ ਤੋਂ ਪਲਟਵਾਰ ਕੀਤਾ ਹੈ। ਤੇ ਪਹਿਲਾਂ ਕੰਗਣਾ ਰਣੌਤ ਦੇ ਥੱਪੜ ਕੁਲਵਿੰਦਰ ਕੌਰ ਨੇ ਮਾਰਿਆ ਤੇ ਹੁਣ ਉਸ ਦੀ ਭੈਣ ਦੇ ਵੱਲੋਂ ਵੀ ਜਿਹੜਾ ਕਿ ਕੁਲਵਿੰਦਰ ਕੌਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ खुद को किसान की बेटी बोलती है, खालिस्तानियों ने यही तो मास्क पहन रखा है। अब मोटी रकम मिलने के बाद ऐसी हजारों नौकरियों को कुर्बान तो करेगी ही, तभी तो सालों बाद अपनी माँ की इज्जत की याद आई, otherwise she was okay with her daily life, और वो भी यूनिफॉर्म का सहारा लेके। कायर कहीं की, पीछे से वार करती है। अब एक और खालिस्तानी इलेक्शन की तैयारी में। ਤੇ ਦੱਸ ਦਈਏ ਕਿ ਇਹ ਬਿਆਨ ਕੰਗਣਾ ਰਣੌਤ ਦੀ ਜਿਹੜੀ ਕਿ ਭੈਣ ਰੰਗੋਲੀ ਦੇ ਵੱਲੋਂ ਕੀਤੇ ਗਏ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਕੰਗਣਾ ਰਣੌਤ ਦੀ ਜੋ ਭੈਣ, ਉਸ ਦੇ ਵੱਲੋਂ ਵੀ ਹੁਣ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਕੁਲਵਿੰਦਰ ਕੌਰ ਨੇ ਬੀਤੇ ਦਿਨਾਂ ਦੇ ਵਿੱਚ ਕੰਗਣਾ ਰਣੌਤ ਦੇ ਥੱਪੜ ਮਾਰਿਆ ਤੇ ਜਿਸ ਤੋਂ ਬਾਅਦ ਇਸ ਥੱਪੜ ਦੀ ਜਿਹੜੀ ਕਿ ਗੂੰਜ ਆ ਪੂਰੇ ਪੰਜਾਬ ਦੇ ਵਿੱਚ ਫੈਲ ਚੁੱਕੀ ਹੈ, ਯਾਨੀ ਕਿ ਪੂਰਾ ਇਸ ਗੱਲ ਤੋਂ ਬਾਅਦ ਵਿਵਾਦ ਛਿੜਿਆ ਹੋਇਆ ਹੈ। ਤੇ ਹੁਣ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਜਿਹੜਾ ਕਿ ਕੁਲਵਿੰਦਰ ਕੌਰ ਨੂੰ ਲੈ ਕੇ ਪਲਟਵਾਰ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ खुद को किसानों की बेटी बोलती है, खालिस्तानियों ने यही तो मास्क पहन कर रखा है। ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ मोटी रकम मिलने के बाद हजारों नौकरियों तो कुर्बान करेगी ही। ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਲੈਕਸ਼ਨ ਨੂੰ ਲੈ ਕੇ ਵੀ ਕਿਹਾ ਹੈ ਕਿ अब एक और खालिस्तानी ਜਿਹੜਾ ਕਿ ਇਲੈਕਸ਼ਨ की तैयारी में है। ਤੇ ਜਿਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਕੁਲਵਿੰਦਰ ਕੌਰ ਦੇ ਨਾਂ ਤੇ ਜੋ ਜਿਹੜਾ ਕਿ ਬਿਆਨ ਦਿੱਤਾ ਗਿਆ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ मुझे नौकरी की फिक्र नहीं, माँ की इज्जत पर ऐसी हजारों नौकरियां कुर्बान है। ਤੇ ਜਿਸ ਤੋਂ ਬਾਅਦ ਇਹ ਬਿਆਨ ਤੋਂ ਬਾਅਦ ਹੁਣ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਬਿਆਨ ਦੇ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਹੁਣ ਫਿਰ ਤੋਂ ਖਾਲਿਸਤਾਨ ਦਾ ਨਾਮ ਵਰਤ ਕੇ ਪੰਜਾਬੀਆਂ ਦੇ ਉੱਤੇ ਪਲਟਵਾਰ ਕੀਤਾ ਹੈ। ਕੁਲਵਿੰਦਰ ਕੌਰ ਨੂੰ ਅੱਜ ਆਪਣੀ ਮਾਂ ਯਾਦ ਆ ਗਈ ਹੈ। ਖਾਲਿਸਤਾਨੀ ਇੱਕ ਹੋਰ ਵੋਟਾਂ ਦੇ ਵਿੱਚ ਖੜਾ ਹੋਵੇਗਾ। ਕੁਲਵਿੰਦਰ ਕੌਰ ਹੁਣ ਵੋਟਾਂ ਲੜਨ ਜਾ ਰਹੀ ਹੈ। ਇਹ ਬਿਆਨ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਦਿੱਤੇ ਗਏ ਨੇ, ਸਵਾਲ ਖੜੇ ਕਰ ਦਿੱਤੇ ਨੇ ਤੇ ਹੁਣ ਇੱਕ ਵਾਰ ਫਿਰ ਤੋਂ ਖਾਲਿਸਤਾਨ ਕਹਿ ਕੇ ਜਿਹੜਾ ਕਿ ਪੰਜਾਬੀਆਂ ਦੇ ਉੱਤੇ ਫਿਰ ਤੋਂ ਪਲਟਵਾਰ ਕੀਤਾ ਹੈ। ਤੇ ਪਹਿਲਾਂ ਕੰਗਣਾ ਰਣੌਤ ਦੇ ਥੱਪੜ ਕੁਲਵਿੰਦਰ ਕੌਰ ਨੇ ਮਾਰਿਆ ਤੇ ਹੁਣ ਉਸ ਦੀ ਭੈਣ ਦੇ ਵੱਲੋਂ ਵੀ ਜਿਹੜਾ ਕਿ ਕੁਲਵਿੰਦਰ ਕੌਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਦੱਸ ਦਈਏ ਕਿ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ खुद को किसान की बेटी बोलती है, खालिस्तानियों ने यही तो मास्क पहन रखा है, अब मोटी रकम मिलने के बाद ऐसी हजारों नौकरियों को कुर्बान तो करेगी ही, तभी तो सालों बाद अपनी माँ की इज्जत की याद आई, otherwise she was okay with her daily life, और वो भी यूनिफॉर्म का सहारा लेके। कायर कहीं की, पीछे से वार करती है, अब एक और खालिस्तानी इलेक्शन की तैयारी में। ਤੇ ਦੱਸ ਦਈਏ ਕਿ ਇਹ ਬਿਆਨ ਕੰਗਣਾ ਰਣੌਤ ਦੀ ਜਿਹੜੀ ਕਿ ਭੈਣ ਰੰਗੋਲੀ ਦੇ ਵੱਲੋਂ ਕੀਤੇ ਗਏ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਸੀ ਕਿ ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਕੰਗਣਾ ਰਣੌਤ ਦੀ ਜੋ ਭੈਣ, ਉਸ ਦੇ ਵੱਲੋਂ ਵੀ ਹੁਣ ਲਗਾਤਾਰ ਸਵਾਲ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਕੁਲਵਿੰਦਰ ਕੌਰ ਨੇ ਬੀਤੇ ਦਿਨਾਂ ਦੇ ਵਿੱਚ ਕੰਗਣਾ ਰਣੌਤ ਦੇ ਥੱਪੜ ਮਾਰਿਆ ਤੇ ਜਿਸ ਤੋਂ ਬਾਅਦ ਇਸ ਥੱਪੜ ਦੀ ਜਿਹੜੀ ਕਿ ਗੂੰਜ ਆ ਪੂਰੇ ਪੰਜਾਬ ਦੇ ਵਿੱਚ ਫੈਲ ਚੁੱਕੀ ਹੈ, ਯਾਨੀ ਕਿ ਪੂਰਾ ਇਸ ਗੱਲ ਤੋਂ ਬਾਅਦ ਵਿਵਾਦ ਛਿੜਿਆ ਹੋਇਆ ਹੈ। ਤੇ ਹੁਣ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਜਿਹੜਾ ਕਿ ਕੁਲਵਿੰਦਰ ਕੌਰ ਨੂੰ ਲੈ ਕੇ ਪਲਟਵਾਰ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ खुद को किसानों की बेटी बोलती है, खालिस्तानियों ने यही तो मास्क पहन कर रखा है। ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ मोटी रकम मिलने के बाद हजारों नौकरियों तो कुर्बान करेगी ही। ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਲੈਕਸ਼ਨ ਨੂੰ ਲੈ ਕੇ ਵੀ ਕਿਹਾ ਹੈ ਕਿ अब एक और खालिस्तानी ਜਿਹੜਾ ਕਿ ਇਲੈਕਸ਼ਨ की तैयारी में है। ਤੇ ਜਿਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਕੁਲਵਿੰਦਰ ਕੌਰ ਦੇ ਨਾਂ ਤੇ ਜੋ ਜਿਹੜਾ ਕਿ ਬਿਆਨ ਦਿੱਤਾ ਗਿਆ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ मुझे नौकरी की फिक्र नहीं, माँ की इज्जत पर ऐसी हजारों नौकरियां कुर्बान है। ਤੇ ਜਿਸ ਤੋਂ ਬਾਅਦ ਇਹ ਬਿਆਨ ਤੋਂ ਬਾਅਦ ਹੁਣ ਕੰਗਣਾ ਰਣੌਤ ਦੀ ਭੈਣ ਦੇ ਵੱਲੋਂ ਬਿਆਨ ਦੇ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਉਹਨਾਂ ਨੇ ਹੁਣ ਫਿਰ ਤੋਂ ਖਾਲਿਸਤਾਨ ਦਾ ਨਾਮ ਵਰਤ ਕੇ ਪੰਜਾਬੀਆਂ ਦੇ ਉੱਤੇ ਪਲਟਵਾਰ ਕੀਤਾ ਹੈ।